ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹਰੇਕ ਪਾਰਟੀ ਇਹ ਚਾਹੁੰਦੀ ਆ ਵੀ ਅਸੀਂ ਉਸ ਉਮੀਦਵਾਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰੀਏ ਜਿਹੜਾ ਸਾਨੂੰ ਇਹ ਸੀਟ ਜਿੱਤ ਕੇ ਸਾਡੀ ਝੋਲੀ ਪਾ ਦੇਵੇ। ਔਰ ਖਾਸ ਤੌਰ ਤੇ ਜਦੋਂ ਅਜਿਹੀ ਸਥਿਤੀ ਬਣੀ ਹੋਵੇ ਕਿ ਪਾਰਟੀਆਂ ਨੂੰ ਕੈਂਡੀਡੇਟ ਨਾ ਲੱਭਦਾ ਹੋਵੇ, ਤਾਂ ਫਿਰ ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ, ਇਹਨਾਂ ਦੀਆਂ ਅੱਖਾਂ ਘੁੰਮ ਜਾਂਦੀਆਂ ਬਾਲੀਵੁੱਡ ਵੱਲ। ਬਾਲੀਵੁੱਡ ਦੇ ਵਿੱਚ ਕਿਉਂਕਿ ਹਰੇਕ ਜਿਹੜਾ ਸਿਤਾਰਾ, ਉਹਦਾ ਪਿਛੋਕੜ ਭਾਰਤ ਦੇ ਵੱਖੋ-ਵੱਖ ਸੂਬਿਆਂ ਨਾਲ, ਭਾਰਤ ਦੇ ਵੱਖੋ-ਵੱਖ ਸ਼ਹਿਰਾਂ ਦੇ ਨਾਲ ਜੁੜਿਆ ਹੋਇਆ। ਮੂਲ ਤੌਰ ਤੇ ਮੁੰਬਈ ਤੋਂ ਜਿਹੜੇ ਐਕਟਰਸ ਨੇ ਉਹ ਘੱਟ ਨੇ, ਔਰ ਜਿਹੜੇ ਐਕਟਰਸ ਨੇ ਉਹ ਭਾਰਤ ਦੇ ਵੱਖੋ-ਵੱਖ ਸੂਬਿਆਂ ਤੋਂ ਉੱਥੇ ਪਹੁੰਚੇ ਹੋਏ ਆ। ਇਸੇ ਕਰਕੇ ਜਦੋਂ ਇਹਨਾਂ ਐਕਟਰਸ ਦੀ ਚੋਣ ਕੀਤੀ ਜਾਂਦੀ ਆ ਪੋਲੀਟੀਕਲ ਪਾਰਟੀਆਂ ਵੱਲੋਂ, ਤਾਂ ਇਹਨਾਂ ਨੂੰ ਉੱਥੋਂ ਹੀ ਚੋਣ ਮੈਦਾਨ 'ਚ ਉਤਾਰਿਆ ਜਾਂਦਾ ਜਿੱਥੋਂ ਦੇ ਇਹ ਪਿਛੋਕੜ ਹੋਵੇ ਇਹਨਾਂ ਦਾ, ਜਾਂ ਜਿੱਥੋਂ ਇਹਨਾਂ ਦੇ ਵੱਡ ਵਡੇਰੇ ਜਿਹੜੇ ਆ ਉਸ ਸ਼ਹਿਰ ਨਾਲ ਜਾਂ ਉਸ ਜ਼ਿਲ੍ਹੇ ਨਾਲ, ਉਸ ਕਸਬੇ ਨਾਲ ਸੰਬੰਧਿਤ ਹੋਣ। ਬਹੁਤ ਸਾਰੇ ਐਕਟਰਸ ਇਹੋ ਜਿਹੇ ਆ ਬਾਲੀਵੁੱਡ ਤੋਂ ਜਿਨ੍ਹਾਂ ਨੇ ਆਪਣੀ ਕਿਸਮਤ ਜਿਹੜੀ ਆ ਉਹ ਪੋਲਿਟਿਕਸ 'ਚ ਅਜ਼ਮਾਈ, ਕਾਮਯਾਬ ਵੀ ਹੋਏ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਤੋਂ ਵਿਨੋਦ ਖੰਨਾ ਜਿਹੜੇ ਆ ਇਹ ਗੁਰਦਾਸਪੁਰ ਸੀਟ ਜਿੱਤਦੇ ਰਹੇ ਆ ਭਾਜਪਾ ਵਾਸਤੇ। ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜੇ ਸੰਜੇ ਦੱਤ ਹੈ, ਬਾਲੀਵੁੱਡ ਦੇ ਸੁਪਰਸਟਾਰ ਹੈ, ਇਹਨਾਂ ਨੂੰ ਕਾਂਗਰਸ ਪਾਰਟੀ ਜਿਹੜੀ ਹੈ ਕਰਨਾਲ ਤੋਂ ਉਮੀਦਵਾਰ ਐਲਾਨ ਸਕਦੀ ਹੈ, ਕਿਉਂਕਿ ਕਰਨਾਲ ਤੋਂ ਭਾਜਪਾ ਨੇ ਸਾਬਕਾ ਮੁੱਖ ਮੰਤਰੀ, ਦੋ ਵਾਰ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਜਿਹੜੇ ਆ ਉਹਨਾਂ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ। ਹਾਲ ਹੀ ਦੇ ਵਿੱਚ ਲਗਭਗ ਪਿੱਛੇ 15 ਦਿਨਾਂ ਦੀ ਗੱਲ ਹੈ ਜਦੋਂ ਉੱਥੇ ਫੇਰਬਦਲ ਹੋਇਆ ਹਰਿਆਣਾ ਦੇ ਵਿੱਚ, ਮਨੋਹਰ ਲਾਲ ਖੱਟੜ ਨੂੰ ਜਿਹੜਾ ਸੀਐਮਸ਼ਿਪ ਤੋਂ ਉਤਾਰ ਦਿੱਤਾ ਗਿਆ, ਉਹਨਾਂ ਦੀ ਜਗ੍ਹਾ ਨਾਇਬ ਸਿੰਘ ਸੈਣੀ ਨੂੰ ਜਿਹੜਾ ਸੀਐਮ ਬਣਾਇਆ ਗਿਆ, ਤੇ ਨਾਲ ਹੀ ਇਹ ਅਨਾਉਂਸਮੈਂਟ ਕਰ ਦਿੱਤੀ ਸੀਗੀ ਕਿ ਮਨੋਹਰ ਲਾਲ ਖੱਟੜ ਜਿਹੜੇ ਆ ਇਹ ਕਰਨਾਲ ਤੋਂ ਭਾਜਪਾ ਵਾਸਤੇ ਜਿਹੜਾ ਚੋਣ ਲੜਨਗੇ। ਹੁਣ ਇੱਕ ਹੈਵੀ ਵੇਟ ਕੈਂਡੀਡੇਟ ਹੈ ਮਨੋਹਰ ਲਾਲ ਖੱਟੜ, ਦੋ ਵਾਰ ਦੇ ਮੁੱਖ ਮੰਤਰੀ ਨੇ ਹਰਿਆਣੇ ਦੇ, ਤੇ ਇਹਨਾਂ ਦੇ ਮੁਕਾਬਲੇ ਹੁਣ ਕਨਸੋਆਂ ਇਹ ਨੇ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਸੰਜੇ ਦੱਤ ਨੂੰ ਉੱਥੇ ਆਪਣਾ ਕੈਂਡੀਡੇਟ ਬਣਾ ਸਕਦੀ ਆ। ਹੁਣ ਸੰਜੇ ਦੱਤ ਹੋਣਾਂ ਦਾ ਜਿਹੜਾ ਪਰਿਵਾਰ ਆ ਇਹ ਉੱਦਾਂ ਹਰਿਆਣਾ ਦੇ ਜ਼ਿਲ੍ਹਾ ਯਮੁਨਾ ਨਗਰ ਦੇ ਨਾਲ ਸੰਬੰਧ ਆ, ਉੱਥੇ ਇਹਨਾਂ ਦਾ ਪਿੰਡ ਆ। ਜਦੋਂ ਪਾਰਟੀਸ਼ਨ ਹੋਈ 1947 ਦੇ ਵਿੱਚ ਤਾਂ ਇਹਨਾਂ ਦਾ ਜਿਹੜਾ ਪਰਿਵਾਰ ਆ ਪਾਕਿਸਤਾਨ ਤੋਂ ਇਸ ਯਮੁਨਾ ਨਗਰ ਦੇ ਪਿੰਡ ਮੰਡੋਲੀ ਦੇ ਵਿੱਚ ਆ ਗਿਆ ਸੀਗਾ। ਉਸ ਤੋਂ ਬਾਅਦ ਇਹ ਪਰਿਵਾਰ ਲਖਨਊ, ਲਖਨਊ ਤੋਂ ਬਾਅਦ ਬੰਬੇ ਚਲਾ ਗਿਆ। ਹੁਣ ਇਹਨਾਂ ਦੇ ਜਿਹੜੇ ਫਾਦਰ ਸੀਗੇ ਸੁਨੀਲ ਦੱਤ ਮਰਹੂਮ, ਉਹ ਵੀ ਕਾਂਗਰਸ ਦੇ ਵੱਡੇ ਲੀਡਰ ਸੀਗੇ, ਔਰ ਡਾਕਟਰ ਮਨਮੋਹਨ ਸਿੰਘ ਹੋਣਾਂ ਦੀ ਜਿਸ ਵੇਲੇ ਸਰਕਾਰ ਸੀਗੀ ਭਾਰਤ ਦੇ ਵਿੱਚ ਤਾਂ ਉਸ ਦੌਰਾਨ ਯੂਥ ਅਫੇਅਰਸ ਦੇ ਮਿਨਿਸਟਰ ਵੀ ਰਹੇ, ਕੈਬਨਿਟ ਮੰਤਰੀ ਰਹੇ ਆ ਉਹ ਕੇਂਦਰ ਦੇ ਵਿੱਚ। ਸੋ ਇਹਨਾਂ ਦੀ ਜਿਹੜੀ ਸਿਸਟਰ ਆ ਪ੍ਰਿਆ ਦੱਤ, ਉਹ ਇਸ ਵੇਲੇ ਮੈਂਬਰ ਪਾਰਲੀਮੈਂਟ, ਉਹ ਵੀ ਦੋ ਵਾਰ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਆ। ਔਰ ਹੁਣ ਕਾਂਗਰਸ ਦੀਆਂ ਜਿਹੜੀਆਂ ਨਜ਼ਰਾਂ ਨੇ ਉਹ ਸੰਜੇ ਦੱਤ ਦੇ ਉੱਤੇ ਆ, ਕਿਉਂਕਿ ਸੰਜੇ ਦੱਤ ਜਿਹੜੇ ਆ ਇਹ ਐਕਟਿਵ ਵੀ ਰਹਿੰਦੇ ਆ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਐਕਟਿਵ ਰਹਿੰਦੇ ਆ। ਪੰਜਾਬ ਦੇ ਨਾਲ, ਹਰਿਆਣਾ ਦੇ ਨਾਲ ਜਿਹੜੇ ਆਫੀਸਰਸ ਆ ਜਾਂ ਜਿਹੜੇ ਹੋਰ ਸੈਲੀਬ੍ਰਿਟੀ ਆ ਜਾਂ ਕੋਈ ਸਪੋਰਟਸਮੈਨ ਆ, ਉਹਨਾਂ ਦੇ ਨਾਲ ਆਪਣੀਆਂ ਫੋਟੋਆਂ ਵੀ ਸਾਂਝੀਆਂ ਕਰਦੇ ਰਹਿੰਦੇ ਆ। ਪਰ ਇਹਦੇ ਨਾਲ ਹੀ ਇਹਨਾਂ ਕਲਾਕਾਰਾਂ ਦੇ ਨਾਲ ਇੱਕ ਹੋਰ ਇਤਿਹਾਸ ਜਾਂ ਇੱਕ ਮਾੜਾ ਤਜਰਬਾ ਵੀ ਜੁੜ ਜਾਂਦਾ।
ਬਹੁਤ ਸਾਰੇ ਜਿਹੜੇ ਬਾਲੀਵੁੱਡ ਤੋਂ ਇਹ ਐਕਟਰ ਕਮ ਪੋਲੀਟੀਸ਼ੀਅਨ ਬਣਦੇ ਨੇ, ਜਦੋਂ ਐਕਟਰ ਤੋਂ ਇਹ ਰਾਜਨੀਤੀ 'ਚ ਆਉਂਦੇ ਨੇ ਤਾਂ ਇਹ ਚੋਣਾਂ ਜ਼ਰੂਰ ਜਿੱਤ ਜਾਂਦੇ ਆ, ਪਰ ਫਿਰ ਬਾਅਦ ਚੋਂ ਉਸ ਹਲਕੇ ਦੀ ਸਾਰ ਇਹ ਲੈਂਦੇ ਨਹੀਂ ਆ। ਇਹਦੀ ਤਾਜ਼ਾ ਉਦਾਹਰਣ ਪੰਜਾਬ ਦੇ ਗੁਰਦਾਸਪੁਰ ਚੋਂ ਹੀ ਵੇਖਣ ਨੂੰ ਮਿਲੀ, ਜਦੋਂ 2019 ਦੀਆਂ ਚੋਣਾਂ ਸੀਗੀਆਂ, ਸਨੀ ਦਿਓਲ ਨੂੰ ਭਾਜਪਾ ਨੇ ਇੱਥੋਂ ਕੈਂਡੀਡੇਟ ਬਣਾਇਆ, ਜਿੱਤ ਵੀ ਗਏ ਤੇ ਬਾਅਦ ਚੋਂ ਸਨੀ ਦਿਓਲ ਹੋਣੀ ਜਿਹੜੇ ਆ ਉਹ ਕਦੀ ਮੁੜ ਕੇ ਗੁਰਦਾਸਪੁਰ ਆਏ ਹੀ ਨਹੀਂ। ਲੋਕਾਂ ਦੇ ਵਿੱਚ ਹੁਣ ਇਸ ਵੇਲੇ ਵਿਰੋਧ ਆ। ਲੋਕ ਜਿਹੜੇ ਆ ਉਹ ਕਹਿੰਦੇ ਵੀ ਅਸੀਂ ਬਾਲੀਵੁੱਡ ਦੇ ਜਿਹੜੇ ਸੈਲੀਬ੍ਰਿਟੀ ਆ ਇਹਨਾਂ ਨੂੰ ਕਿਉਂ ਜਿਤਾਈਏ, ਅਸੀਂ ਇਹਨਾਂ ਦੀ ਚਕਾਚੌਂਧ ਦੇ ਮਗਰ ਕਿਉਂ ਲੱਗੀਏ, ਜਦੋਂ ਇਹਨਾਂ ਨੇ ਜਿੱਤਣ ਤੋਂ ਬਾਅਦ ਹਲਕੇ 'ਚ ਆਉਣਾ ਹੀ ਨਹੀਂ, ਪੁੱਛਣਾ ਹੀ ਨਹੀਂ ਕਿਸੇ ਨੂੰ, ਤਾਂ ਫਿਰ ਅਸੀਂ ਇਹਨਾਂ ਨੂੰ ਕਿਉਂ ਜਿਤਾਈਏ। ਸੋ ਇਹ ਜਿਹੜਾ ਵਿਰੋਧ ਆ ਇਹ ਵੀ ਦੇਖਣ ਨੂੰ ਮਿਲਦਾ। ਹਾਲਾਂਕਿ ਜਿਹੜੇ ਵਿਨੋਦ ਖੰਨਾ, ਜਿਨ੍ਹਾਂ ਦੀ ਮੈਂ ਗੱਲ ਕੀਤੀ ਗੁਰਦਾਸਪੁਰ ਤੋਂ ਪਹਿਲਾਂ, ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਹਲਕੇ ਦੇ ਵਿੱਚ। ਉਹ ਲਗਾਤਾਰ ਲਗਭਗ 2 ਜਾਂ 3 ਵਾਰ ਉੱਥੋਂ ਮੈਂਬਰ ਪਾਰਲੀਮੈਂਟ ਬਣੇ ਵਿਨੋਦ ਖੰਨਾ। ਇਸੇ ਤਰ੍ਹਾਂ ਜਿਹੜੇ ਸੁਨੀਲ ਦੱਤ ਆ ਉਹ ਵੀ ਬੰਬੇ ਤੋਂ ਨਾਰਥ ਵੈਸਟ ਕਨਸਟੀਟੂਐਂਸੀ ਹੁੰਦੀ ਸੀ, ਉੱਥੋਂ ਲੜਦੇ ਹੁੰਦੇ ਸੀ ਤੇ ਕੈਬਨਿਟ ਮੰਤਰੀ ਤੱਕ ਪਹੁੰਚੇ ਕੇਂਦਰ ਦੇ ਵਿੱਚ। ਤੇ ਹੁਣ ਸੰਜੇ ਦੱਤ ਦੀ ਵਾਰੀ ਆ। ਇਹ ਤਜਰਬਾ ਕਰਨਾਲ ਵਾਲੇ ਕਰਦੇ ਆ, ਨਹੀਂ ਕਰਦੇ? ਜੇ ਕਰਦੇ ਆ ਤਾਂ ਜਿਹੜਾ ਇਹਦਾ ਤਜਰਬੇ ਦਾ ਇਫੈਕਟ ਆ ਉਹਦੇ ਵਾਸਤੇ ਵੀ ਤਿਆਰ ਰਹਿਣਾ ਪਏਗਾ ਅਗਰ ਸੰਜੇ ਦੱਤ ਉੱਥੋਂ ਆ ਜਾਂਦੇ ਆ, ਕਿਉਂਕਿ ਹਾਲੇ ਤੱਕ ਤੇ ਇਹ ਕਨਸੂਆਂ ਨੇ। ਅਗਰ ਸੰਜੇ ਦੱਤ ਨੂੰ ਕਾਂਗਰਸ ਉੱਥੋਂ ਕੈਂਡੀਡੇਟ ਬਣਾਉਂਦੀ ਆ, ਕੀ ਕਰਨਾਲ ਦੇ ਲੋਕ ਉਹਨਾਂ ਨੂੰ ਪਿਆਰ ਦੇਣਗੇ, ਮੁਹੱਬਤ ਦੇਣਗੇ? ਉੱਦਾਂ ਤੇ ਮੁਹੱਬਤ ਦਿੰਦੇ ਆ, ਵੋਟਾਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਮੁਹੱਬਤ ਦਿੱਤੀ ਜਾਏਗੀ, ਉਹਨਾਂ ਨੂੰ ਜਿਤਾਇਆ ਜਾਏਗਾ? ਤੇ ਜੇ ਸੰਜੇ ਦੱਤ ਜਿੱਤ ਜਾਂਦੇ ਆ, ਫਰਜ਼ ਕਰ ਲਓ, ਕਿਉਂਕਿ ਇਹ ਸਾਰਾ ਕੁਝ ਅਜੇ ਕਿਆਸ ਰਾਈਆਂ ਜੇ ਸ਼ਬਦ ਆ, ਕਿ ਜੇ ਸੰਜੇ ਦੱਤ ਜਿੱਤ ਜਾਂਦੇ ਆ ਤਾਂ ਕੀ ਫਿਰ ਉਹ ਹਲਕੇ ਦੇ ਵਿੱਚ ਰਹਿਣਗੇ, ਕਰਨਾਲ 'ਚ ਰਹਿਣਗੇ, ਡੇਰੇ ਪੱਕੇ ਕਰਨਾਲ 'ਚ ਲਾ ਦੇਣਗੇ, ਜਾਂ ਫਿਰ ਉਹ ਬੰਬੇ ਦੇ ਵਿੱਚ ਰਹਿਣਗੇ? ਸੋ ਇਹ ਸਭ ਕੁਝ ਭਵਿੱਖ ਦੀ ਬੁੱਕਲ ਦੇ ਵਿੱਚ ਹੈ। ਪਰ ਕਨਸੋਆਂ ਇਹ ਨੇ ਕਿ ਕਰਨਾਲ ਤੋਂ ਕਾਂਗਰਸ ਪਾਰਟੀ ਚਾਹੁੰਦੀ ਹੈ ਕਿ ਸੰਜੇ ਦੱਤ ਜਿਹੜੇ ਆ ਉਹ ਚੋਣਾਂ ਲੜਨ ਤੇ ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਉਣ।
Subscribe to One India channel and never miss an update.